ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੇ ਵਿੱਚ ਉਸ ਪਰਮਾਤਮਾ ਨੇ ਰੰਗ ਬਰੰਗੇ ਜੀਵ ਪੈਦਾ ਕੀਤੇ ਨੇ ਤੇ ਬਹੁਤ ਸਾਰੇ ਜੀਵ ਨੇ ਜਿਹੜੇ ਹਜੇ ਸਾਡੀ ਪਹੁੰਚ ਤੋਂ ਪਰੇ ਨੇ। ਵਿਗਿਆਨੀ ਕਹਿੰਦੇ ਸਮੁੰਦਰ ਦੇ ਵਿੱਚ ਪਾਣੀ ਦੇ ਥੱਲੇ ਇੱਕ ਇੱਦਾਂ ਦਾ ਇਲਾਕਾ ਮਿਲਿਆ ਜਿੱਥੇ ਪਹਾੜ ਨੇ ਤੇ ਉਹ ਪਹਾੜਾਂ ਦੇ ਵਿੱਚ 100 ਤੋਂ ਵੱਧ ਇਹ ਜੀਵ ਨੇ ਜਿਹੜੇ ਅੱਜ ਤੋਂ ਪਹਿਲਾਂ ਜਿਨ੍ਹਾਂ ਦੀ ਕੋਈ ਵੀ ਡਿਟੇਲ ਉਹਨਾਂ ਦੇ ਕੋਲੇ ਨਹੀਂ ਸੀਗੀ। ਤੇ ਉਹ ਕਹਿੰਦੇ ਕਮਾਲ ਦੀ ਗੱਲ ਆ ਕਿ ਇਹਨਾਂ ਦੇ ਰੰਗ ਇੰਨੇ ਖੂਬਸੂਰਤ ਨੇ ਕਿ ਦਿਲ ਕਰਦਾ ਇਹਨਾਂ ਨੂੰ ਦੇਖੀ ਜਾਈਏ। ਪਰਮਾਤਮਾ ਨੇ ਦੇਖੋ ਤੁਸੀਂ ਕਿੰਨੀਆਂ ਖੂਬਸੂਰਤ ਚੀਜ਼ਾਂ ਬਣਾਈਆਂ ਹੋਈਆਂ ਤੇ ਅੱਜ ਤੋਂ ਪਹਿਲਾਂ ਇਹਨਾਂ ਦਾ ਕੋਈ ਵੀ ਰਿਕਾਰਡ ਵਿਗਿਆਨੀਆਂ ਦੇ ਕੋਲੇ ਨਹੀਂ ਸੀਗਾ। 100 ਤੋਂ ਵੱਧ ਇਹ ਜੀਵ ਦੱਸੇ ਜਾਂਦੇ ਨੇ। ਜਿੱਦਾਂ ਜਿੱਦਾਂ ਅੱਗੇ ਖੋਜ ਕਰਨਗੇ ਤੇ ਜਿੱਦਾਂ ਜਿੱਦਾਂ ਇਹਨਾਂ ਦੀ ਵੀਡੀਓ ਆਊਗੀ, ਆਪਾਂ ਉੱਦਾਂ ਉੱਦਾਂ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਉਸ ਬੇਅੰਤ ਦੇ ਰੰਗਾਂ ਦਾ ਕੋਈ ਅੰਤ ਨਹੀਂ ਹੈਗਾ। ਧੰਨਵਾਦ।